ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਜਿਸ ਜਗ੍ਹਾ 'ਤੇ ਅੱਜ ਅਸੀਂ ਬੈਠੇ ਹਾਂ, ਇਹ ਜਗੀਰ ਸਿੰਘ ਭਗਤ ਦੀ ਜਗ੍ਹਾ ਹੈਗੀ ਹੈ। ਇਸ ਧਰਤੀ ਦੇ ਬੜੇ ਭਾਗ ਹਨ ਅਤੇ ਤੁਸੀਂ ਦੇਖਿਓ ਸਤਯੁਗ ਦੇ ਵਿੱਚ ਬਿਲਕੁਲ ਠੀਕ ਇਸੇ ਆਵਾਜ਼ ਆ ਨਹੀਂ ਆ ਰਹੀ?
ਬੋਲੋ ਬੋਲੋ।
ਹੈਂ? ਜਿਹੜੀ ਹੈਂ?
ਹਾਂਜੀ, ਬੋਲੋ।
ਇਹ ਜਗ੍ਹਾ ਜੋ ਹੈ, ਇਹ ਚਾਰ ਦੀਵਾਰੀ ਜਿਹੜੀ ਤੁਸੀਂ ਦੇਖ ਰਹੇ ਹੋ, ਜਗੀਰ ਸਿੰਘ ਜੀ ਦੀ ਹੈ। ਇਸ ਧਰਤੀ ਦੇ ਬੜੇ ਭਾਗ ਹਨ। ਸਤਯੁਗ ਦੇ ਵਿੱਚ ਇਸੀ ਜਗ੍ਹਾ 'ਤੇ ਬਿਲਕੁਲ ਹੂਬਹੂ ਇੱਥੇ ਇੱਕ ਧਾਮ ਬਣ ਜਾਏਗਾ, ਜਿਹਨੂੰ ਕਿ ਸਾਰੀ ਦੁਨੀਆ ਜਿਹੜੇ ਇੱਥੋਂ ਦੇ ਲੋਕ ਹੋਣਗੇ ਉਸ ਵੇਲੇ ਉਹ ਮੱਥੇ ਟੇਕਿਆ ਕਰਨਗੇ। ਕਿਉਂਕਿ ਇੱਕ ਹੋਰ ਗੁਰਸਿੱਖ ਨੂੰ ਵੀ ਦਿਖਾਇਆ ਹੈ, ਉਹ ਕਹਿੰਦਾ ਹੈ, ਮੈਨੂੰ ਦੱਸਿਆ ਉਹਨੇ ਕਿ ਮੈਂ ਦੇਖਿਆ ਕਿ ਸਾਡੇ ਚੰਬਲ ਦਾ ਸੀ ਨਿਰੰਜਨ ਸਿੰਘ, ਉਹ ਕਹਿੰਦਾ ਵੀ ਜਿੱਥੇ ਮੇਰਾ ਘਰ ਹੈ ਹੂਬਹੂ ਉੱਥੇ ਜਗ੍ਹਾ ਧਾਮ ਬਣਿਆ ਹੋਇਆ ਸਤਯੁਗ 'ਚ, ਅਤੇ ਲੋਕੀ ਆ ਰਹੇ ਆ, ਮੱਥੇ ਟੇਕ ਰਹੇ ਆ ਉੱਥੇ, ਅਤੇ ਉੱਥੇ ਆਪਣੀ ਮੁਰਾਦਾਂ ਪੂਰੀ ਕਰ ਰਹੇ ਆ। ਤੇਜਾ ਸਿੰਘ ਸੀ, ਹੋਰ ਵੀ ਜੱਟਾ ਸਾਹਿਬ ਸੀ, ਇਹਨਾਂ ਸਭ ਦੇ ਘਰ ਜਿਹੜੇ ਹੈ ਧਾਮ ਬਣ ਜਾਣੇ ਹਨ। ਅਤੇ ਇਹ ਜਿਹੜੀ ਜਗ੍ਹਾ ਹੈਗੀ ਹੈ, ਕਿਉਂਕਿ ਜਗੀਰ ਸਿੰਘ ਜੀ ਦੀ ਇਹ ਸਤਯੁਗ ਦੇ ਵਿੱਚ ਵੀ ਇਸੇ ਜਗ੍ਹਾ ਰਹਿੰਦੇ ਸੀ, ਇਹੀ ਇੱਥੇ ਝੁੱਗੀ ਹੁੰਦੀ ਸੀ ਉਹਨਾਂ ਦੀ। ਅਤੇ ਸਪਤ ਰਿਸ਼ੀ, ਸੱਤ ਰਿਸ਼ੀ ਜਿਹੜੇ ਗੌਤਮ ਰਿਸ਼ੀ, ਭਾਰਦਵਾਜ ਰਿਸ਼ੀ ਵਗੈਰਾ ਜਦੋਂ ਆਏ ਸੀ, ਇਹਨਾਂ ਕੋਲ ਠਹਿਰੇ, ਇਹਨਾਂ ਨੇ ਸੇਵਾ ਵੀ ਕੀਤੀ ਅਤੇ ਉਸ ਦੇ ਬਦੌਲਤ ਇਹਨਾਂ ਨੂੰ ਇਹੋ ਜਗ੍ਹਾ ਮਿਲੀ ਕਲਯੁੱਗ ਵਿੱਚ ਵੀ, ਬਿਲਕੁਲ ਜਿਹੜੀ ਸਤਯੁਗ ਦੇ ਵਿੱਚ ਸੀ, ਅਤੇ ਇੱਥੇ ਹੁਣ ਸਤਯੁਗ ਵਿੱਚ ਧਾਮ ਬਣੇਗਾ। ਅੱਗੇ ਦੱਸਿਆ ਹੈ ਜਿਹੜਾ ਕਿ ਤੁਸੀਂ ਹੁਣੇ ਸੁਣਿਆ ਹੈ ਕਿ ਸੱਤ ਰੰਗ ਦੀ ਸੇਵਾ, ਸੱਤ ਰੰਗ ਦੀ ਸੇਵਾ ਵੀ ਇਹਨਾਂ ਤੋਂ ਪਹਿਲੀ ਵਾਰ ਲਈ ਗਈ। ਸੱਤ ਰੰਗਾ ਨਿਸ਼ਾਨ ਸਾਰੀ ਦੁਨੀਆ ਵਿੱਚ ਝੁਲਣਾ ਹੈ, ਇਹ ਸੇਵਾ ਵੀ ਇਹਨਾਂ ਤੋਂ ਲਈ ਗਈ। ਇਹ ਇਹਨਾਂ ਨੇ ਸੋਚਿਆ, ਜਦੋਂ ਇਹਨਾਂ ਨੂੰ ਹੁਕਮ ਹੋਇਆ ਕਿ ਸੇਵਾ ਲੈਣੀ ਹੈ ਸਤਸੰਗ ਦੀ, ਡਰ ਗਏ ਵੀ ਪਤਾ ਨਹੀਂ ਸੋਨੇ ਦਾ ਬਣਨਾ, ਪਤਾ ਨਹੀਂ ਕਿਸ ਤਰ੍ਹਾਂ ਦਾ ਬਣਨਾ ਸੱਤ ਰੰਗ ਦਾ ਨਿਸ਼ਾਨ। ਅਤੇ ਇਹ ਪੈਸੇ ਲੈ ਕੇ ਨਵੇਂ ਨਵੇਂ ਨੋਟ, ਜਿਸ ਤਰ੍ਹਾਂ ਉਹਨੇ ਦੱਸਿਆ, ਪਹਿਲਾਂ ਵੀ ਦੱਸਿਆ ਹੁਣੇ, ਇਹ ਸੱਚੇ ਪਾਤਸ਼ਾਹ ਕੋਲ ਗਏ, ਕਹਿਣ ਲੱਗੇ ਜੀ ਮੇਰੇ ਕੋਲ ਤਾਂ ਇਹੀਓ ਕੁਛ ਹੈ। ਮਹਾਰਾਜ ਕਹਿੰਦੇ ਬਹੁਤ ਹੈ, ਆਪਣੀ ਜੇਬ 'ਚ ਪਾ ਤੂੰ, ਅਸੀਂ ਕੱਲ੍ਹ ਨੂੰ ਜਾਵਾਂਗੇ ਅੰਮ੍ਰਿਤਸਰ। ਅਤੇ ਇਹਨਾਂ ਨੇ ਦੱਸਿਆ ਕਿ ਉੱਥੇ ਪਹਿਲਾਂ ਕਬਾੜੀਆਂ ਕੋਲ ਚਲੇ ਗਏ, ਤੇ ਦੇਖਿਆ ਉੱਥੇ ਵੀ 36 ਫੁੱਟ ਦਾ ਜਿਹੜਾ ਨਿਸ਼ਾਨ ਮਿਲ ਜਾਏ, ਇਹ ਸਤਿਗੁਰ ਜਿਹੜਾ ਪਾਈਪ ਜਾਂ ਪਾਈਪ ਹੁੰਦਾ ਨਾ, ਵੀ ਇਹ ਮਿਲ ਜਾਏ। ਦੇਖਿਆ ਇੱਕ ਦੋ ਦੁਕਾਨਾਂ 'ਤੇ, ਫਿਰ ਇਹਨਾਂ ਤੋਂ ਬੇਨਤੀ ਕਰਾ ਲਈ। ਇਹ ਕਹਿਣਗੇ ਸੱਚੇ ਪਾਤਸ਼ਾਹ ਜੇ ਆਪਾਂ ਨਵਾਂ ਕੰਮ ਕਰਨਾ ਹੈ ਕਿਉਂ ਨਾ ਆਪਾਂ ਨਵਾਂ ਲੈ ਲਈਏ, ਪੁਰਾਣਾ ਕਿਉਂ ਲੈਣਾ? ਸੱਚੇ ਪਾਤਸ਼ਾਹ ਕਹਿੰਦੇ ਬਿਲਕੁਲ ਠੀਕ, ਆਪਾਂ ਨਵਾਂ ਨਵਾਂ ਲੈ, ਚਲੋ ਨਵੀਂ ਦੁਕਾਨ 'ਤੇ ਚੱਲੀਏ, ਫਰੈਸ਼ ਲੈ ਲਈਏ। ਹਾਂਜੀ, ਕੋਈ ਬਹਾਨਾ ਸੀ ਨਾ। ਅਤੇ ਉਹ ਲੈ ਕੇ ਉਹ ਤੋਂ ਥੋੜ੍ਹੇ ਜਿਹੇ ਪੈਸਿਆਂ ਦਾ, ਲੋਹਾ ਇੰਨਾ ਮਹਿੰਗਾ ਨਹੀਂ ਸੀ ਉਸ ਵੇਲੇ, ਅਤੇ ਉਹ ਲੈ ਕੇ ਆ ਗਏ। ਅਤੇ ਬਾਅਦ 'ਚ ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਉਹ 'ਤੇ ਰੇਹੜੀ 'ਤੇ ਕੁਲਚੇ ਛੋਲੇ ਵੀ ਖਾਧੇ ਉਸ ਵੇਲੇ ਸੱਚੇ ਪਾਤਸ਼ਾਹ ਨੇ ਵੀ ਅਤੇ ਇਹਨਾਂ ਨੇ ਵੀ। ਇਹ ਕਹਿੰਦੇ ਸੀ ਉਸ ਵੇਲੇ ਪਾਣੀ ਨਹੀਂ ਸੀ, ਇਹ ਭੱਜ ਕੇ ਪਤਾ ਨਹੀਂ ਕੋਲਡ ਡਰਿੰਕ ਲਿਆਏ ਜਾਂ ਕੀ ਲਿਆਏ, ਮੈਨੂੰ ਇਹ ਯਾਦ ਨਹੀਂ ਹੈਗਾ। ਅਤੇ ਇਸ ਤਰ੍ਹਾਂ ਕਰਕੇ ਇਹ ਹਰ ਬਾਣੀ ਵਿੱਚ ਇਹ ਲਿਖਿਆ ਹੈ ਕਿ 4 ਯੁੱਗ ਤੋਂ ਬਾਅਦ ਚੌਥਾ ਯੁੱਗ ਚੱਲ ਰਿਹਾ ਨਾ ਹੁਣ, ਤੁਹਾਡੀ ਹੋਣੀ ਬੱਲੇ ਬੱਲੇ। ਜਦ ਲੋਕਾਂ ਨੇ ਸਤਯੁੱਗ ਦੇ ਵਿੱਚ ਪੜ੍ਹਨਾ ਬਈ ਬੱਲੇ ਬੱਲੇ, ਭਗਤ ਵੀ ਹੈਗੇ ਸੀ ਅਤੇ ਭਗਵਾਨ ਵੀ ਹੈਗਾ ਸੀ। ਭਗਤ ਅਤੇ ਭਗਵਾਨ ਵੀ ਉਹਨਾਂ ਨੂੰ ਇੱਦਾਂ ਦਰਸ਼ਨ ਨਹੀਂ ਹੋਣਗੇ, ਕਿਸੇ ਕਿਸੇ ਨੂੰ ਹੋਣਗੇ, ਲੇਕਿਨ ਉਹ ਕਹਿਣਗੇ ਉਹ ਕਿਹੋ ਜਿਹੇ ਭਗਤ ਸੀ ਵੀ ਕਲਯੁੱਗ ਵੀ ਘੋਰ ਅਤੇ ਭਗਵਾਨ ਉਹਨਾਂ ਨੂੰ ਦਰਸ਼ਨ ਦੇ ਰਿਹਾ। ਤੁਹਾਡੀ ਬੱਲੇ ਬੱਲੇ ਜਿਹੜੀ ਹਰ ਬਾਣੀ ਹੈ ਇਹਦੇ 'ਚ ਇਹ ਤੁਹਾਡੀ ਵਡਿਆਈ ਹੈ। ਅਤੇ ਵਰ ਵੀ ਉਹਨਾਂ ਨੂੰ ਮਿਲੇ ਹਨ ਜਿਹੜੇ ਕਿ ਸੱਚੇ ਪਾਤਸ਼ਾਹ ਨੇ ਆਪਣੇ ਵੇਲੇ ਭਗਤ ਬਣਾਏ ਸੀ, ਉਹਨਾਂ ਨੂੰ ਵਰ ਮਿਲ ਗਏ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਕਿਹਾ ਕਿ ਅੱਜ 42 ਲੱਖ ਜਨਮ ਕਰਦੇ ਰਹੋ ਪੁੰਨ ਦਾਨ, ਭਗਤੀ ਵਿੱਚ ਆਪਣਾ ਧਿਆਨ ਲਗਾਈ ਆ, ਅੱਜ ਦੇ ਦਿਨ ਵਰਗਾ ਫਿਰ ਵੀ ਨਹੀਂ ਮਿਲਣਾ ਮਾਣ। ਉਹ ਮਾਣ ਕਿਹਨੂੰ ਮਿਲਿਆ? ਜਿਹੜੇ ਉਸ ਵੇਲੇ ਹਾਜ਼ਰ ਸੀ। ਤੇ ਇਸ ਕਰਕੇ ਇਹ ਭਗਤਾਂ ਦੀ ਬੱਲੇ ਬੱਲੇ ਹੋਣੀ ਹੈ। ਤੁਸੀਂ ਦੇਖਦੇ ਰਹੋ, ਕਲਯੁੱਗ ਦਾ ਅੰਤ ਬੜਾ ਛੇਤੀ ਹੀ ਹੋਣ ਵਾਲਾ ਹੈ, ਬੜੀ ਛੇਤੀ, ਬਹੁਤਾ ਸਮਾਂ ਹੁਣ ਨਹੀਂ ਰਿਹਾ, ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ ਹੈ। ਸਤਯੁੱਗ ਨੇ ਆਉਣਾ ਹੀ ਆਉਣਾ ਹੈ। ਤੇ ਇਹਦੇ ਵਾਸਤੇ ਉਸ ਅਕਾਲ ਪੁਰਖ ਦਾ ਗੋਬਿੰਦ ਸਤਿਗੁਰੂ ਨਾਲ ਮਿਲ ਕੇ ਆਉਣਾ ਉਸ ਵੇਲੇ ਹੁੰਦਾ ਹੈ ਸੰਸਾਰ ਵਿੱਚ ਜਦੋਂ ਸੰਸਾਰ ਦੇ ਹਾਲਾਤ ਖਰਾਬ ਹੋ ਜਾਂਦੇ ਹਨ, ਸਮਾਜ ਜਿਹੜਾ ਵਿਗੜ ਜਾਂਦਾ ਹੈ। ਤੇ ਉਸ ਵੇਲੇ ਪਰਮੇਸ਼ਰ ਦੇ ਆਉਣ ਦਾ ਜਿਹੜੇ ਸਮਾਜ ਦੇ ਹਾਲਾਤ ਦੱਸੇ ਆ, ਉਸ ਵੇਲੇ ਦੀਨ ਦੁਨੀ ਦੁਨੀਆਂਦਾਰੀ ਵਿੱਚ ਹੋਵੇ ਲੜਦੀ, ਪਿਤਾ ਪੂਤ ਬਣੇ ਕਸਾਈ ਆ। ਪਿਤਾ ਪੂਤ ਵੀ ਕਸਾਈ ਬਣ ਗਏ। ਕ੍ਰਿਸ਼ਨ ਜੀ ਕਹਿੰਦੇ ਹਨ ਉਸ ਵੇਲੇ ਭਾਈ ਭਾਈ ਵਿੱਚ ਰਹਿਣੇ ਨਹੀਂ ਇਤਫਾਕ, ਘਰ ਘਰ ਵਿੱਚ ਇਹੋ ਹੋਏ ਲੜਾਈ ਆ। ਸਭ ਜਗ੍ਹਾ ਜਿਹੜਾ ਸਮਾਜ 'ਚ ਜਿਹੜਾ ਸੱਸ ਨੂੰਹ ਦੀ, ਬਾਪ ਬੇਟੇ ਦੀ, ਭਾਈ ਭੈਣ ਦੀ ਲੜਾਈਆਂ ਹੀ ਹੋ ਗਈਆਂ ਇਸ ਵੇਲੇ।
ਤੇ ਇਹੋ ਜਿਹੇ ਹਾਲਾਤ ਤੇ ਜਦੋਂ ਉਹਨੇ ਆਉਣਾ ਹੈ ਸੰਸਾਰ ਵਿੱਚ, ਆਪਣਾ ਇਸ਼ਟ ਕਾਇਮ ਕਰਨਾ ਹੈ। ਇਸ਼ਟ ਉਦੋਂ ਕਾਇਮ ਕਰੇਗਾ ਜਦੋਂ ਉਹ ਪ੍ਰਗਟ ਹੋਏਗਾ। ਉਹਨੂੰ ਤਾਂ ਨਿਰਗੁਣ ਨਿਰਾਕਾਰ ਕਿਹਾ ਗਿਆ ਹੈ, ਤੇ ਪ੍ਰਗਟ ਕਿਸ ਤਰ੍ਹਾਂ ਹੋਏਗਾ? ਉਹਦੇ ਵਾਸਤੇ ਉਹਨੇ ਆਪਣਾ ਇੱਕ ਸੰਭਲ ਨਗਰ ਬਣਾ ਲਿਆ। ਸੰਭਲ ਨਗਰ ਵਿੱਚ ਆਪਣੀ ਨੂਰੀ ਜੋਤ ਦਾ ਪ੍ਰਕਾਸ਼ ਕੀਤਾ। ਰਾਮ ਜੀ ਵੀ ਕਹਿੰਦੇ ਹੈ ਕਿ ਕਲਯੁਗ ਅੰਤਮ ਨਿਰਗੁਣ ਨੂਰ ਜੋਤ ਕਰਾਂ ਪ੍ਰਕਾਸ਼, ਵੇਦ ਵਿਆਸ ਰਿਆ ਸਮਝਾਈਆ। ਵੇਦ ਵਿਆਸ ਜੀ ਤਾਂ ਰਾਮ ਜੀ ਵੇਲੇ ਆਏ ਨਹੀਂ ਸੀ, ਹਾਲੇ ਦੁਆਪਰ ਯੁੱਗ ਚ ਆਏ ਆ। ਕਿਉਂਕਿ ਵੇਦ ਵਿਆਸ ਜੀ, ਰਾਤ ਵੀ ਗੱਲ ਹੋ ਰਹੀ ਸੀ ਕਿ ਡਿਟੇਲ ਵਿੱਚ ਜਿਹੜਾ ਨੇਕਲੰਕ ਬਾਰੇ ਲਿਖਿਆ ਹੈ ਉਹ ਵੇਦ ਵਿਆਸ ਜੀ ਨੇ ਲਿਖਿਆ ਹੈ। ਅੱਗੇ ਦੱਸਿਆ ਹੈ ਕਿ ਉਸਨੇ ਪ੍ਰਗਟ ਹੋ ਕੇ, ਹੁਣ ਪ੍ਰਗਟ ਤਾਂ ਹੋ ਗਿਆ, ਭਗਤਾਂ ਦੀ ਬਖਸ਼ਿਸ਼ ਵੀ ਕਰ ਦਿੱਤੀ। ਉਸਨੇ ਸਤਯੁਗ ਲਾਉਣਾ, ਧਰਮ ਦਾ ਧਰਮ ਚਲਾਉਣਾ ਇੱਕੋ ਮੁੱਦਾ। ਇਹ ਜਿਹੜਾ ਧਰਮ ਖਤਮ ਹੋ ਗਿਆ ਇਸ ਵੇਲੇ, ਉਹਨੇ ਉਹਨੂੰ ਪੁਨਰਜੀਵਿਤ ਕਰਨਾ ਹੈ। ਮੁੱਦਤ ਦੇ ਵਿਛੜੇ ਗੁਰਮੁਖ ਲਏ ਮਿਲਾਈਆ। ਜਿਹੜੇ ਮੁੱਦਤ ਦੇ ਪਿਛਲੇ ਯੁੱਗਾਂ ਤੇ, ਮੈਂ ਚਾਰ ਯੁੱਗ ਦੇ ਨਹੀਂ, 994 ਚੌਕੜੀ ਯੁੱਗ ਜਨਮ ਦੇ ਵਿਛੜੇ ਇਕੱਠੇ ਕਰ ਲਵਾਂ ਇੱਕਾ ਵਾਰ, ਇਹ ਮੇਰੀ ਬੇਪਰਵਾਹੀ ਆ। ਇਹ ਤੁਸੀਂ ਚਾਰ ਯੁੱਗ ਦੇ ਭਗਤ ਨਹੀਂ ਹੈਗੇ, ਇਹ ਮੁੱਠੀ ਭਰ ਭਗਤ ਜ਼ਰੂਰ ਹੈ। ਇਹਨਾਂ ਨੇ ਬੜੀ ਭਗਤੀਆਂ ਕੀਤੀਆਂ। ਔਰ ਤੁਹਾਡਾ ਇਸ ਸੰਗਤ ਵਿੱਚ ਆਉਣਾ ਇੱਦਾਂ ਨਹੀਂ ਹੋਇਆ ਕਿ ਤੁਸੀਂ ਸੱਚੇ ਪਾਤਸ਼ਾਹ ਨੂੰ ਮਿਲ ਗਏ। ਇਹ ਨਾ ਸਮਝਿਓ ਤੁਹਾਡਾ ਮੇਲ ਹੋਇਆ ਨਾਲ ਇਤਫਾਕੇ ਵੀ ਬਾਈ ਚਾਂਸ ਹੋ ਗਿਆ ਮੇਲ, ਇਹ ਨਹੀਂ ਗੱਲ ਹੈਗੀ। ਤੁਹਾਡੇ ਪੂਰਵ ਦਾ ਲੇਖ ਦੇਖਿਆ ਉਹਨੇ, ਇਹ ਨਾ ਸਮਝੋ ਤੁਹਾਡਾ ਮੇਲ ਹੋਇਆ ਇਤਫਾਕੇ, ਪੂਰਵ ਲੇਖੇ ਵੇਖ ਵੇਖ ਜੋੜ ਜੁੜਾਵਾਂਗਾ। ਜਿਨ੍ਹਾਂ ਦਾ ਪਹਿਲਾਂ, ਜਿਹਨਾਂ ਜ਼ਿਆਦਾ ਭਗਤੀ ਸੀ ਉਹ ਪਹਿਲੋਂ ਆ ਗਏ, ਜਿਹਨੇ ਥੋੜ੍ਹੀ ਭਗਤੀ ਸੀ ਬਾਅਦ ਚ ਆ ਗਏ। ਜਿਹੜੇ ਹੁਣ ਵੀ ਆ ਰਹੇ ਆ ਉਹਨਾਂ ਦੀ ਬੜੀ ਭਗਤੀ ਹੈ, ਜਿਹੜੇ ਸੁਣਨ ਆ ਗਏ ਉਹਨਾਂ ਦੀ ਵੀ ਬੜੀ ਭਗਤੀ ਹੈ, ਕਿਉਂਕਿ ਪਰਮਾਤਮਾ ਦੀ ਗੱਲ ਕੋਈ ਸੁਣਦਾ ਵੀ ਨਹੀਂ ਹੈਗਾ। ਧਰਨੀ ਕਹਿ ਰਹੀ ਹੈ ਕਿ ਯੁੱਗ ਬਦਲਣਾ ਜਿਸ ਦੀ ਵਾਦੀ, ਉਹਨੇ ਵਾਅਦਾ ਕੀਤਾ ਕਿ ਮੈਂ ਕਲਯੁੱਗ ਨੂੰ ਹੁਣ ਖਤਮ ਕਰ ਦੇਣਾ ਹੈ। ਉਹ ਵਾਅਦੇ ਪਿਛਲੇ ਵੇਖ ਵਿਖਾਏਗਾ। ਗੁਜਰੀ ਦਾਦੀ ਨੇ ਵੀ ਕਿਹਾ, ਬੜੀ ਬੜੀ ਵੱਡੀ ਗੱਲ ਕਹਿ ਕੇ ਗਈ ਹੈ ਗੁਜਰੀ ਦਾਦੀ। ਜੋ ਸੰਦੇਸ਼ਾ ਦੇ ਕੇ ਗਈ ਜ਼ੋਰਾਵਰ ਸਿੰਘ ਫਤਿਹ ਸਿੰਘ ਨੂੰ ਗੁਜਰੀ ਦਾਦੀ, ਦਾਅਵੇਦਾਰ ਇੱਕ ਅਖਵਾਵੇਗਾ। ਕਲਯੁਗ ਅੰਤਮ ਵੇਖੇ ਬਾਜੀ, ਬਾਜਾਂ ਵਾਲਾ ਆਪਣਾ ਰੂਪ ਪ੍ਰਗਟਾਏਗਾ। ਕਿਉਂਕਿ ਅਕਾਲ ਪੁਰਖ ਗੋਬਿੰਦ ਤਾਰ ਵਿੱਚ ਹੀ ਪ੍ਰਗਟ ਹੁੰਦਾ ਹੈ, ਉਸ ਤੋਂ ਬਿਨਾਂ ਉਹ ਪ੍ਰਗਟ ਹੁੰਦਾ ਹੀ ਨਹੀਂ। ਜੋਤ ਤੇ ਸ਼ਬਦ ਧਾਰ ਦਾ ਖੇਲ ਸੰਸਾਰ ਵਿੱਚ ਹੁੰਦਾ, ਜਿਹੜਾ ਤੁਸੀਂ ਦੇਖਿਆ।
ਤੇ ਪ੍ਰਗਟ ਹੋ ਕੇ ਉੱਪਰ ਧੌਲੇ, ਧਰਨੀ ਕਹੇ ਮੇਰਾ ਹੌਲਾ ਭਾਰ ਕਰਾਏਗਾ। ਭਾਰ ਹੋ ਗਿਆ ਇਸ ਵੇਲੇ, ਸ੍ਰਿਸ਼ਟੀ ਜਿਹੜੀ ਹੈ ਮੀਟ ਈਟਰ ਬਣ ਗਈ ਹੈ। ਸਾਰੇ ਜਿਹੜੇ ਆਤਮ ਬ੍ਰਹਮ ਦੀ ਸੋਝੀ ਕਿਸੇ ਨੂੰ ਵੀ ਨਹੀਂ ਰਹੀ। ਤੇ ਕਿਉਂਕਿ ਇਹ ਖੇਲ ਜਿਹੜੇ ਹਨ ਕਿ ਖੇਲ ਵਰਤਨੇ ਅੰਤਮ ਗੋਬਿੰਦ ਸੂਰੇ, ਪੁਰਖ ਕਾਲ ਦੇ ਸੁੱਤ ਦੇ, ਜੋ ਸੁੱਤਿਆਂ ਸਭ ਨੂੰ ਲਏ ਜਗਾਈ ਆ। ਅੱਗੇ ਦੱਸਿਆ ਹੈ, ਜੋ ਸੰਦੇਸ਼ਾ ਦੇ ਕੇ ਗਿਆ ਗੋਬਿੰਦ ਅਨੰਦਪੁਰ, ਅਨੰਦਪੁਰ ਸਾਹਿਬ ਕੀ ਸੰਦੇਸ਼ਾ ਦੇ ਕੇ ਗਏ ਸੀ ਉਹ? ਪੂਰੀਆਂ ਲੋਆਂ ਤੋਂ ਬਾਹਰ ਜਣਾਈ ਆ। ਕੀ ਦੱਸਿਆ ਉਹਨਾਂ ਨੇ? ਜਿਸ ਵੇਲੇ ਕਲਯੁਗ ਹੋਇਆ ਅੰਧੇਰ ਘੋਰ ਘੋਰ ਅੰਧੇਰਾ, ਤੁਸੀਂ ਦੇਖ ਲਓ ਪਿਛਲੇ 100 ਸਾਲਾਂ ਤੋਂ ਹੋ ਗਿਆ। ਸਾਚਾ ਚੰਦ ਨਾ ਕੋਈ ਰੁਸ਼ਨਾਈ ਆ। ਔਰ ਹਾਲਾਤ ਇਹ ਹੋ ਗਏ ਹਨ, ਵਡਿਆਈ ਮਿਲਣੀ ਠੱਗ ਚੋਰ, ਠੱਗਾਂ ਚੋਰਾਂ ਨੂੰ ਵਡਿਆਈ ਮਿਲਦੀ ਆ ਬਹੁਤ, ਕਿਉਂਕਿ ਉਹ ਪੈਸੇ 2 ਨੰਬਰ ਦੇ ਪੈਸੇ ਕਮਾ ਲੈਂਦੇ ਆ ਔਰ ਸੇਠ ਬਣ ਜਾਂਦੇ ਆ। ਵਡਿਆਈ ਮਿਲਣੀ ਠੱਗ ਚੋਰ, ਸਾਧ ਸੰਤ ਰੋਵਣ ਮਾਰਨ ਧਾਈ ਆ। ਜਿਹੜੇ ਸਾਧ ਸੰਤ ਹਨ ਉਹਨਾਂ ਕੋਲ ਤਾਂ ਵਿਚਾਰੇ ਕੋਲ ਪੈਸਾ ਹੁੰਦਾ ਹੀ ਨਹੀਂ। ਸ੍ਰਿਸ਼ਟੀ ਦੀ ਦ੍ਰਿਸ਼ਟੀ ਹੋਣੀ ਅਵਰ ਦੀ, ਔਰ ਸ੍ਰਿਸ਼ਟੀ ਦੀ ਦ੍ਰਿਸ਼ਟੀ ਹੀ ਬਦਲ ਜਾਏਗੀ, ਯਾਨੀ ਪਰਮਾਤਮਾ ਨੂੰ ਭੁੱਲ ਜਾਏਗਾ ਸੰਸਾਰ। ਹੋੜਾ ਸੱਸੇ ਵਾਲਾ ਦੇ ਗੁਹਾਈਆ, ਸੱਸੇ ਉੱਪਰ ਹੋੜਾ, ਇਹ ਗਵਾਹੀ ਦੇ ਰਿਹਾ। ਔਰ ਦੱਸਿਆ ਹੈ ਕਿ ਇਸ ਵੇਲੇ ਆਤਮ ਪਰਮਾਤਮ ਟੁੱਟਣੀ ਡੋਰ, ਹੰਗ ਬ੍ਰਹਮ ਨਾ ਕੋਈ ਸਮਝਾਈਆ। ਆਤਮਾ ਪਰਮਾਤਮਾ ਦੀ ਡੋਰੀ ਟੁੱਟ ਜਾਏਗੀ, ਕਿਸੇ ਦਾ ਵੀ ਪਰਮਾਤਮਾ ਨਾਲ ਮੇਲ ਨਹੀਂ ਹੋ ਪਾਏਗਾ। ਸੂਰਤ ਸ਼ਬਦ ਦਾ ਮੇਲ ਨਹੀਂ ਹੋ ਰਿਹਾ ਇਸ ਵੇਲੇ, ਕਿਉਂਕਿ ਧਰਨੀ ਵੀ ਕਹਿ ਰਹੀ ਹੈ ਕਿ ਹੰਗ ਬ੍ਰਹਮ, ਆਤਮ ਬ੍ਰਹਮ ਦੀ ਸੋਝੀ ਨਹੀਂ ਰਹੀ ਹੈ ਇਸ ਵੇਲੇ। ਮੇਰੀ ਦੁਹਾਈ ਦਰੋਹੀ ਕਿਸੇ ਨੇ ਸੂਰ ਖਾਧਾ, ਸਾਰੇ ਮੀਟ ਈਟਰ ਬਣ ਗਏ। ਮੇਰੀ ਦੁਹਾਈ ਦਰੋਹੀ ਕਿਸੇ ਨੇ ਸੂਰ ਖਾਧਾ, ਕਿਸੇ ਨੇ ਖਾਧੀ ਗਾਂ। ਕਈ ਗਊਆਂ ਖਾ ਗਏ, ਕਈ ਸੂਰ ਖਾ ਗਏ, ਕਈ ਚਿਕਨ ਖਾ ਗਏ, ਕਈ ਬੱਕਰੇ ਖਾ ਗਏ। ਆਤਮ ਬ੍ਰਹਮ ਸਮਝ ਕੋਈ ਨਾ ਆਈ, ਆਤਮ ਬ੍ਰਹਮ ਦੀ ਸੋਝੀ ਤਾਂ ਕਿਸੇ ਨੂੰ ਵੀ ਨਹੀਂ ਰਹੀ। ਇਸ ਕਰਕੇ ਕਿਉਂਕਿ ਮਨ ਜਿਹੜਾ ਹੈ ਇਸ ਵੇਲੇ ਉਹੀ ਕੰਟਰੋਲ ਵਿੱਚ ਨਹੀਂ ਰਿਹਾ ਕਿਸੇ ਦੇ। ਤੁਸੀਂ ਦੇਖ ਲਓ, ਹੈ ਕਿਸੇ ਦੇ ਕੰਟਰੋਲ 'ਚ ਨਹੀਂ ਹੈਗਾ। ਮਨਵਾ ਦੈ ਦਿਸ਼ਾ ਉੱਠ ਉੱਠ ਜਾਵੇ ਦੌੜ, ਅੱਗੇ ਹੋ ਨਾ ਕੋਈ ਅਟਕਾਈਆ। ਮਨ ਜਿਹੜਾ ਬੈਠੇ ਆਪਾਂ ਇੱਥੇ ਮਿੰਟ 'ਚ ਸਕਿੰਟ 'ਚ ਕੈਨੇਡਾ ਪਹੁੰਚ ਜਾਂਦੇ ਵੀ ਮੈंने ਵੀਜ਼ਾ ਲਵਾਉਣਾ। ਮਨ ਇੰਨਾ ਤੇਜ਼। ਯੁਧਿਸ਼ਠਿਰ ਨੇ ਪੁੱਛਿਆ ਸੀ ਯਕਸ਼ ਨੇ, ਯਕਸ਼ ਨੇ ਜਦ ਸਵਾਲ ਕੀਤਾ ਸੀ ਦੁਨੀਆ 'ਚੋਂ ਸਭ ਤੋਂ ਤੇਜ਼ ਚੀਜ਼ ਕਿਹੜੀ ਆ? ਉਹ ਕਹਿੰਦਾ ਮਨ। ਆਪਾਂ ਬੈਠੇ ਇੱਥੇ ਆ, ਇੱਕ ਸਕਿੰਟ ਵੀ ਨਹੀਂ ਲੱਗਦਾ ਜੇ ਆਪਾਂ ਕਿਤੇ ਤੇ ਕਿਤੇ ਪਹੁੰਚ ਜਾਂਦੇ ਆ।
ਤੇ ਉਸ ਲੇਖੇ ਨੂੰ ਵੇਦ ਵਿਆਸ ਕਿਹਾ ਆਵੇ ਬ੍ਰਾਹਮਣ ਗੌੜ, ਪਾਰ ਬ੍ਰਹਮ ਆਪਣੀ ਕਲ ਪ੍ਰਗਟਾਈਆ। ਬ੍ਰਾਹਮਣ ਗੌੜ ਕਿਸੇ ਬਾਹਮਣ ਨੂੰ ਨਹੀਂ ਕਿਹਾ ਗਿਆ। ਬ੍ਰਾਹਮਣ ਗੌੜ ਜੋ ਹੈ, ਜਿਸ ਦਾ ਕੋਈ ਮਾਂ ਨਹੀਂ, ਬਾਪ ਨਹੀਂ, ਜਾਤ ਨਹੀਂ, ਪਾਤ ਨਹੀਂ, ਵਰਨ ਨਹੀਂ, ਬਰਨ ਨਹੀਂ, ਦੀਨ ਨਹੀਂ, ਮਜ਼ਹਬ ਨਹੀਂ, ਉਸ ਪਾਰ ਬ੍ਰਹਮ ਨੂੰ ਬ੍ਰਾਹਮਣ ਗੌੜ ਕਿਹਾ ਗਿਆ। ਔਰ ਹਾਲਾਤ ਇਹੋ ਜਿਹੇ ਹੋ ਗਏ ਹੈ ਕਿ ਕਲਯੁਗ ਕਹੇ ਤੇਰੇ ਨਾਮ ਗ੍ਰੰਥ ਟਕਿਆ, ਤੇਰੇ ਨਾਮ ਗ੍ਰੰਥ ਟਕਿਆਂ ਉੱਤੇ ਵਿਕਦੇ ਵਿੱਚ ਬਾਜ਼ਾਰਾਂ। ਜਿਹੜੇ ਗ੍ਰੰਥ ਸਨ ਉਹਨਾਂ ਦਾ ਪੈਸਾ ਨਹੀਂ ਲੈਣਾ ਚਾਹੀਦਾ ਕਦੇ ਵੀ, ਲੇਕਿਨ ਹੁਣ ਤਾਂ ਬਿਜ਼ਨਸ ਬਣਾ ਲਿਆ ਲੋਕਾਂ ਨੇ। ਕਲਯੁਗ ਕਹੇ ਤੇਰੀ ਕੀਮਤ ਮੈਂ ਲੋਕ ਮਾਤ ਦਿੱਤੀ ਪਾਈ ਆ। ਕਲਯੁਗ ਕਹਿੰਦਾ ਮੈਂ ਤੇਰੇ ਗ੍ਰੰਥਾਂ ਨੂੰ ਵਿਕਦੇ ਹਨ ਤੇ ਮੈਂ ਤਾਂ ਕੀਮਤ ਪਾਤੀ ਉਹਨਾਂ ਦੀ, ਇੰਨੇ ਦਾ ਮਿਲੂਗਾ ਗ੍ਰੰਥ। ਸੋ ਅੱਗੇ ਦੱਸਿਆ ਹੈ ਕਿ ਥੋੜ੍ਹਾ ਜਿਹਾ ਹੀ ਹੈ ਬਸ, ਮੈਂ ਜ਼ਿਆਦਾ ਨਹੀਂ ਪੜ੍ਹ ਰਿਹਾ। ਗੋਬਿੰਦ ਪਾਤਸ਼ਾਹ ਜਦੋਂ ਮਾਛੀਵਾੜੇ ਗਏ ਸੀ, ਸਿਰਫ ਇੱਕ ਪੇਜ ਦੀ ਬਾਣੀ ਹੈ, ਬਹੁਤਾ ਟਾਈਮ ਨਹੀਂ ਮੈਂ ਲੈਣਾ। ਕਈ ਵਾਰ ਤੁਸੀਂ ਸੁਣੀ ਵੀ ਹੈ ਬਾਣੀ। ਜਿਹੜੀ ਸੇਜ ਸੀ, 16 ਦੀ ਸੇਜ ਸੀ, ਉਹ ਕਹਿ ਰਹੀ ਹੈ, ਸੇਜ ਕਿਹਾ ਗੋਬਿੰਦ ਕੀ ਚੰਗਾ ਤੈਨੂੰ ਗਾਉਣਾ, ਸਿਫਤਾਂ ਰਾਗ ਅਲਾਈਆ। ਕਿਆ ਤੈਨੂੰ ਗਾਣਾ ਚੰਗਾ ਕਿ ਚੰਗਾ ਦਰਸ਼ਨ ਪਾਉਣਾ? ਦਰਸ਼ਨ ਪਾਣੇ ਚੰਗੇ ਜਾਂ ਤੈਨੂੰ ਗਾਉਣਾ ਚੰਗਾ? ਨਿਉ ਕੇ ਸ਼ੀਸ਼ ਨਿਵਾਈਆ। ਗੋਬਿੰਦ ਕਿਹਾ ਮੈਂ ਉਸ ਨੂੰ ਅੰਗ ਲਗਾਉਣਾ, ਮੈਂ ਉਸ ਨੂੰ ਆਪਣੇ ਨਾਲ ਮਿਲਾਉਣਾ ਹੈ ਜਿਸ ਦਾ ਮੇਲਾ ਨਾਲ ਧੁਰ ਦਰਗਾਹੀ ਆ। ਇਸ ਕਰਕੇ ਉਹਨੇ ਉਹੀ ਗੁਰਸਿੱਖ ਜਿਹੜੇ ਸੀ ਉਹਦੇ ਚਮਕੌਰ ਗੜ੍ਹੀ ਵੇਲੇ, ਅਨੰਦਪੁਰ ਸਾਹਿਬ ਵੇਲੇ ਵੀ ਉਹੀ ਸੀ ਜਿਨ੍ਹਾਂ ਦਾ ਮੇਲਾ ਅਕਾਲ ਪੁਰਖ ਨਾਲ ਸੀ। ਫਿਰ ਜਿਨ੍ਹਾਂ ਨੂੰ ਅਜੇ ਵਿਛੋੜੇ ਵਿੱਚ ਰਖਾਉਣਾ, ਉਹਨਾਂ ਨੂੰ ਟਾਲ ਦਿੰਦਾ। ਜਿਹਨਾਂ ਨੂੰ ਆਪਣੇ ਨਾਲ ਨਹੀਂ ਨਾ ਮਿਲਾਉਣਾ, ਉਹਨਾਂ ਨੂੰ ਕੀ ਕਰਦਾ ਉਹ? ਉਸ ਨੂੰ ਨਾਮ ਭਗਤੀ ਵਿੱਚ ਲਗਾਏ, ਭਾਈ ਭਗਤੀ ਕਰਦਾ ਰਹਿ, ਬੈਠਿਆ ਰਹਿ, ਸਵੇਰੇ ਉੱਠ ਕੇ 4 ਵਜੇ ਭਗਤੀ 'ਚ ਲੱਗ ਜਾ। ਫਿਰ ਕੀ ਕਹਿੰਦਾ ਹੈ, ਕਿਸੇ ਨੂੰ ਵੇਦ ਪੁਰਾਣ ਵੀ ਜਿਹੜਾ ਜਿਸ ਮਜ਼ਹਬ ਦਾ ਹੈਗਾ ਉਸਨੂੰ ਉਸ ਬੰਨੇ ਲਾ ਦਿਓ ਵੀ ਤੂੰ ਵੇਦ ਪੜ੍ਹਨੀ ਹੈ ਵੇਦ ਪੜ੍ਹਦਾ ਰਹਿ, ਜੇ ਗੀਤਾ ਪੜ੍ਹਨੀ ਗੀਤਾ ਪੜ੍ਹਦਾ ਰਹਿ, ਜੇ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਗੁਰੂ ਗ੍ਰੰਥ ਸਾਹਿਬ ਪੜ੍ਹਦਾ ਰਹੇ। ਅਤੇ ਇਹ ਮਤਲਬ ਉਹਨਾਂ ਨੂੰ ਟਾਲ ਦਿੰਦਾ ਉਹਨਾਂ ਨੂੰ। ਕਿਸੇ ਨੂੰ ਵੇਦ ਪੁਰਾਣ ਸ਼ਾਸਤਰ, ਕਿਸੇ ਨੂੰ ਅੰਜੀਲ ਕੁਰਾਨ ਕਲਮੇ, ਕਿਸੇ ਨੂੰ ਗੀਤਾ ਗਿਆਨ, ਕਿਸੇ ਨੂੰ ਗੁਰੂ ਗ੍ਰੰਥ ਪੜ੍ਹਾਉਣਾ। ਲੇਕਿਨ ਦਸਮ ਪਾਤਸ਼ਾਹ ਕਹਿ ਰਹੇ ਹਨ, ਭਗਤਾਂ ਗੁਰਮੁਖਾਂ ਨੂੰ ਅੰਦਰ ਵੜ ਕੇ ਆਪਣਾ ਦਰਸ ਵਿਖਾਇਆ, ਲੇਕਿਨ ਭਗਤਾਂ ਨੂੰ ਕੀ ਕਰਦਾ? ਉਹ ਭਗਤੀ ਜੁਗਤੀ ਤੋਂ ਬਿਨਾਂ ਹੀ ਤੁਹਾਡੇ ਅੰਦਰ ਰਾਤ ਸੁੱਤਿਆਂ ਨੂੰ ਤੁਹਾਨੂੰ ਦਰਸ਼ਨ ਦੇ ਦਿੰਦਾ। ਫਿਰ ਕਹਿੰਦੇ ਹਨ, ਕਾਗਜ਼ ਕਲਮ ਸ਼ਾਹੀ ਵਾਲਾ ਲੇਖ ਨਹੀਂ ਹੱਥ ਫੜਾਉਣਾ, ਫੜ ਬਾਹੋਂ ਪਾਰ ਕਰਾਉਣਾ, ਮੰਜ਼ਲ ਸਾਚੀ ਆਪ ਚੜਾਉਣਾ, ਸੱਚਖੰਡ ਦਵਾਰ ਵਸਾਉਣਾ, ਜਿੱਥੇ ਮੇਰਾ ਜੋਤ ਨੂਰ ਡਗਮਗਾਈਆ। ਅੱਗੇ ਦੱਸਿਆ ਹੈ, ਸੱਚ ਪੁੱਛੇ ਸੇਜਾ ਮੇਰੇ ਤੋਂ ਬਾਅਦ, ਕਿਉਂਕਿ ਦਸਮ ਪਾਤਸ਼ਾਹ ਕਹਿ ਕੇ ਗਏ ਸੀ ਕਿ 11ਵਾਂ ਗੁਰੂ ਨਹੀਂ ਹੋਏਗਾ। ਬਿਲਕੁਲ ਠੀਕ ਹੈ, ਅਗਰ ਗੁਰੂ ਨੂੰ ਕਰਨਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਓ, ਉਹ ਤੁਹਾਨੂੰ ਦੱਸੇਗਾ ਸਭ ਕੁਛ। ਇੱਥੇ ਸੇਜ ਵੀ ਦੱਸ ਰਹੀ ਹੈ, ਸੱਚ ਪੁੱਛੇ ਸੇਜਾ ਮੇਰੇ ਬਾਅਦ ਫਿਰ ਪੁਰਖ ਕਾਲ ਆਉਣਾ, ਤੱਤਾਂ ਵਾਲਾ ਗੁਰੂ ਨਹੀਂ ਕਿਸੇ ਮਨਾਉਣਾ। ਇਹ ਬੜੀ ਇੰਪੋਰਟੈਂਟ ਗੱਲ ਕਹੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਤੱਤ ਗੁਰੂ ਹਨ, ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਕਹਿ ਕੇ ਗਏ ਹੈ, ਪੰਜਾਂ ਤੱਤਾਂ ਵਾਲਾ ਗੁਰੂ ਕੋਈ ਨਾ ਮੰਨਿਓ। ਕਿਉਂਕਿ ਕਿਉਂ ਨਾ ਮੰਨਿਓ? ਕਿਉਂਕਿ ਪੁਰਖ ਕਾਲ ਲਏ ਅਵਤਾਰ ਅੰਤ, ਨਿਰਗੁਣ ਨੂਰ ਜੋਤ ਕਰੇ ਰੁਸ਼ਨਾਈਆ। ਅਕਾਲ ਪੁਰਖ ਨੇ ਆਉਣਾ ਧਰਤੀ ਤੇ ਜੋ ਸ਼ਬਦ ਤਾਰ ਬਣ ਕੇ। ਦਸਮ ਪਾਤਸ਼ਾਹ ਇਹ ਵੀ ਕਹਿੰਦੇ ਹਨ ਕਿ ਉਸੇ ਨੂੰ, ਯਾਨੀ ਅਕਾਲ ਪੁਰਖ ਨੂੰ, ਉਸੇ ਨੂੰ ਉਸੇ ਦਾ ਰੂਪ ਹੋ ਕੇ ਨਾਲ ਲਿਆਉਣਾ, ਦੋਹਾਂ ਨੂੰ ਜਨਮੇ ਕੋਈ ਨਾ ਮਾਈਆ। ਉਹ ਜੋਤ ਤਾਰ ਅਕਾਲ ਪੁਰਖ, ਮੈਂ ਸ਼ਬਦ ਗੁਰੂ ਅਖਵਾਉਣਾ, ਸ਼ਬਦ ਗੁਰੂ ਮੈਂ ਹਾਂ। ਡੰਕਾ ਇੱਕੋ ਨਾਮ ਵਜਾਈ, ਸਾਡਾ ਡੰਕਾ ਇੱਕੋ ਤਾਂ ਵਜੇਗਾ। ਇਸ ਕਰਕੇ ਕਿਹਾ, ਤੱਤਾਂ ਵਾਲਾ ਗੁਰੂ ਨਹੀਂ ਕਿਸੇ ਮਨਾਉਣਾ, ਜਿਸ ਨੇ ਸ਼ਬਦ ਗੁਰੂ ਉਪਜਾਉਣਾ। ਹੁਣ ਸ਼ਬਦ ਗੁਰੂ ਕੌਣ ਹੁੰਦਾ? ਕਈ ਵਾਰ ਨਹੀਂ ਪਤਾ ਲੱਗਦਾ ਕਈਆਂ ਨੂੰ ਵੀ ਸ਼ਬਦ ਗੁਰੂ ਕੀ ਹੈ। ਸ਼ਬਦ ਹੈ ਸਤਿਗੁਰੂ ਗੋਬਿੰਦ ਕਿਹਾ, ਉਹ ਮੈਂ ਸਤਿਗੁਰੂ ਸ਼ਬਦ ਗੁਰ ਸਿੱਖੋ, ਉਹ ਮੈਂ ਹੀ ਤਾਂ ਸਤਿਗੁਰੂ ਸ਼ਬਦ ਹਾਂ, ਮੇਰੇ ਤੋਂ ਇਲਾਵਾ ਹੋਰ ਕਿਹੜਾ? ਸਤਿਗੁਰੂ ਗੋਬਿੰਦ ਕਿਹਾ, ਉਹ ਮੈਂ ਸਤਿਗੁਰੂ ਸ਼ਬਦ ਗੁਰ ਸਿੱਖੋ, ਤੁਹਾਡੇ ਪਿੱਛੇ ਸੁੱਤਾ ਮਾਛੀਵਾੜੇ ਦੀਆਂ ਵਿੱਚ ਝਾੜੀਆਂ, ਮਾਤ ਪਿਤ ਪੂਤ ਸਪੂਤੇ ਤੁਹਾਡੀ ਭੇਂਟ ਚੜਾਈ ਆ, ਆਪਣੀਆਂ ਛੱਡ ਕੇ ਪ੍ਰੇਮ ਵਾਲੀਆਂ ਲਾੜੀਆਂ ਨਾਤਾ ਤੁਹਾਡੇ ਨਾਲ ਰਖਾਈ ਆ, ਤੁਹਾਡੀਆਂ ਦੇਹਾਂ ਕਰਕੇ ਪਿਆਰੀਆਂ, ਮੈਂ ਆਪਣੇ ਬੰਸ ਸਰਬੰਸ ਵਾਰ ਦਿੱਤਾ ਤੇ ਮੈਂ ਰਹੂੰਗਾ ਕਿੱਥੇ? ਮੈਂ ਤੁਹਾਡੇ ਅੰਦਰ ਰਹੂੰਗਾ। ਤੁਹਾਡੀਆਂ ਦੇਹਾਂ ਕਰਕੇ ਪਿਆਰੀਆਂ ਤੁਹਾਡੇ ਅੰਦਰ ਡੇਰਾ ਲਾਈ ਆ। ਫਿਰ ਹੁਣ ਕੀ ਹੋ ਗਿਆ ਬਾਈ? ਕਲਯੁਗ ਅੰਤਮ ਕਿਉਂ ਹਿੰਮਤਾਂ ਹਾਰੀਆਂ, ਬੈਠੇ ਹਰ ਭੁਲਾਈਆ। ਉਸ ਹਰੀ ਨੂੰ, ਉਸ ਪਰਮਾਤਮਾ ਨੂੰ ਕਿਉਂ ਭੁੱਲ ਗਏ? ਬਿਨਾਂ ਸਤਿਗੁਰੂ ਸ਼ਬਦ ਤੋਂ ਸਭ ਨੂੰ ਹੋਣੀਆਂ ਖੁਆਰੀਆਂ। ਅਗਰ ਸਤਿਗੁਰੂ ਸ਼ਬਦ ਨੂੰ ਨਾ ਮੰਨਿਆ ਗਿਆ ਤੇ ਸਭ ਨੂੰ ਖੁਆਰੀ ਹੈ। ਇਸ ਕਰਕੇ ਕਿਹਾ ਹੈ ਕਿ ਅੱਜ ਤੋਂ ਪ੍ਰਣ ਕਰ ਲਓ, ਇੱਕੋ ਓਟ ਰੱਖਣੀ ਸਤਿਗੁਰੂ ਸ਼ਬਦ ਦੀ, ਬਿਨਾਂ ਸਤਿਗੁਰੂ ਸ਼ਬਦ ਤੋਂ ਦੂਜਾ ਗੁਰੂ ਨਜ਼ਰ ਕੋਈ ਨਾ ਆਈਆ। ਇਹ ਸਿੱਖਿਆ ਸਿੱਖਾਂ ਨੂੰ ਗੋਬਿੰਦ ਤਾਰ ਅਨੰਦਪੁਰ ਦੀ ਪੂਰਨ ਆਨੰਦ ਗਿਆ ਸਮਝਾਈਆ। ਇਸ ਕਰਕੇ ਸ਼ਬਦ ਗੁਰੂ ਨੂੰ ਮੰਨ ਲਿਓ ਜੇ ਆਪਣੀ ਲੱਖ 84 ਪਾਰ ਕਰਨੀ ਹੈ, ਨਹੀਂ ਤਾਂ ਜਮਦੂਤ ਬੈਠੇ ਹੀ ਅੰਤਾਂ ਵੇਲੇ ਆਉਣ ਤੁਹਾਨੂੰ ਲੈਣ ਵਾਸਤੇ। ਤੇ ਫਿਰ ਕਹਿੰਦੇ ਹਨ ਕਿ ਜਿਸ ਵੱਲ ਮਿਹਰ ਕੀਤੀ ਉਸ ਨੂੰ ਪਾਰ ਕਰਾਉਣਾ ਇਹ ਗੋਬਿੰਦ ਦੀ ਬੇਪਰਵਾਹੀ ਆ, ਜਿਸ ਤੇ ਮਿਹਰ ਕਰ ਦੇਗਾ, ਕਿਉਂਕਿ ਲਿਖਿਆ ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਬਿਨ ਸਾਹਿਬ ਸਤਿਗੁਰੂ ਜਗਤ ਕਿਰਿਆ ਪਾਰ ਨਾ ਕੋਈ ਕਰਾਈਆ। ਜਦ ਤੱਕ ਸਾਹਿਬ ਸਤਿਗੁਰੂ ਕਿਰਪਾ ਨਹੀਂ ਕਰਦਾ, ਇਹ ਜਗਤ ਦੀ ਕਿਰਿਆ, ਇਹ 84 ਲੱਖ ਜਿਹੜੀ ਹੈ ਕੱਟੀ ਨਹੀਂ ਜਾਏਗੀ। ਤੇ ਦਸਮ ਪਾਤਸ਼ਾਹ ਕਹਿ ਰਹੇ ਹਨ ਮੇਰੇ ਪਿੱਛੋਂ, ਇਹ ਕ੍ਰਿਸ਼ਨ ਜੀ ਵੀ ਕਹਿ ਕੇ ਗਏ ਆ, ਕਿ ਉਹਨਾਂ ਦੀ ਕ੍ਰਿਸ਼ਨ ਜੀ ਦੀ ਬਾਣੀ ਪੜ੍ਹ ਲਓ ਕਿ ਮੇਰੇ ਪਿੱਛੋਂ ਸਭ ਇੱਦਾਂ ਹੀ ਹੋ ਜਾਣਾ, ਸੱਚ ਸੱਚ ਹੱਥ ਕਿਸੇ ਨਾ ਆਈ ਹੈ, ਸੱਚ ਨਹੀਂ ਲੱਭੇਗਾ ਕਿਸੇ ਨੂੰ। ਇਹ ਗੱਲ ਦਸਮ ਪਾਤਸ਼ਾਹ ਵੀ ਕਹਿੰਦੇ ਹਨ। ਉਹ ਕਹਿੰਦੇ ਨੇ ਮੇਰੇ ਪਿੱਛੋਂ ਕਿਸੇ ਪੜ੍ਹਨਾ ਤੇ ਕਿਸੇ ਪੜ੍ਹਾਉਣਾ, ਕਿਸੇ ਸੁਣਨਾ, ਕਿ ਮੇਰੇ ਪਿੱਛੋਂ ਕਿਸੇ ਪੜ੍ਹਨਾ ਤੇ ਕਿਸੇ ਸੁਣਾਉਣਾ, ਕਿਸੇ ਹੱਸਣਾ ਤੇ ਕਿਸੇ ਗਾਉਣਾ, ਸੱਚ ਪੁੱਛੇ ਗੋਬਿੰਦ ਹੱਥ ਕਿਸੇ ਨਹੀਂ ਆਉਣਾ। ਉਹ ਤਾਂ ਹੱਥ ਨਹੀਂ, ਜਦ ਤੱਕ ਉਹ ਹੱਥ ਨਹੀਂ ਆਏਗਾ, ਜਦ ਤੱਕ ਉਹ ਦਰਸ਼ਨ ਨਹੀਂ ਦੇਗਾ, ਜਦ ਤੱਕ ਇਹ ਜ਼ਿੰਦਗੀ ਪਾਰ ਨਹੀਂ ਹੋ ਸਕਦੀ। ਮਾਛੀਵਾੜੇ ਦੀ ਸੇਜ ਦੇ ਖਵਾਈ ਆ। ਸਦੀ 14ਵੀਂ ਅੰਤ, ਸਦੀ 14ਵੀਂ ਤੁਹਾਨੂੰ ਕਈ ਵਾਰ ਮੈਂ ਦੱਸਿਆ ਵੀ ਹੈ ਕਿ ਮੁਹੰਮਦ ਸਾਹਿਬ ਦੀ ਸਦੀ 14ਵੀਂ ਹੈ, ਈਸਾ ਦੀ 20ਵੀਂ, ਇੱਕੋ ਹੀ ਟਾਈਮ ਹੈ ਦੋਨਾਂ ਦਾ। ਸਦੀ 14ਵੀਂ ਅੰਤ ਮੇਰਿਆਂ ਸਿੱਖਾਂ ਮੈਨੂੰ ਭੁੱਲ ਕੇ ਮਾਤ ਲੋਕ ਵਿੱਚ ਪਛਤਾਉਣਾ। ਭੁੱਲ ਗਏ ਦਸਮ ਪਾਤਸ਼ਾਹ ਨੂੰ। ਗੋਬਿੰਦ ਦੀ ਮੰਨੇ ਕੋਈ ਨਾ ਆਖੀ, ਸਤਿਗੁਰ ਦੀ ਮੰਨੇ ਕੋਈ ਨਾ ਆਖੀ, ਗੋਬਿੰਦ ਦੇਵੇ ਅੰਤ ਸਜਾਈਆ। ਮੈਨੂੰ ਭੁੱਲ ਕੇ ਮਾਤ ਲੋਕ ਵਿੱਚ ਪਛਤਾਉਣਾ, ਪਸ਼ਚਾਤਾਪ ਵਿੱਚ ਹਾਹਾਕਾਰ ਹੋਏ ਥਾਂ ਥਾਈਆਂ। ਲੇਕਿਨ ਉਹਨਾਂ ਨੇ ਇਹ ਗੱਲ ਕਹੀ ਸੀ ਆਖਰ ਵਿੱਚ ਕਿ ਗੁਰੂ ਗ੍ਰੰਥ ਨੂੰ ਮੰਨਣਾ ਤੇ ਪੁਰਖ ਅਕਾਲ ਨੂੰ ਮਨਾਉਣਾ। ਤੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਲੱਭਣ ਦੀ ਕੋਸ਼ਿਸ਼ ਕਰਿਓ, ਮਨਾਇਓ ਉਹਨੂੰ। ਇਹ ਗੋਬਿੰਦ ਗਿਆ ਸਮਝਾਈਏ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ, ਜੋਤੀ ਆਤਮਾ ਜੋਤ ਪਰਮਾਤਮਾ, ਜੋ ਸਰਵ ਆਤਮਾ ਦਾ ਪਰਮਾਤਮਾ ਹੈ ਉਹੀ ਤਾਂ ਖੇਲ ਕਰ ਰਿਹਾ ਹੈ। ਉਹਦਾ ਕੋਈ ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ। ਉਸੇ ਪਰਮਾਤਮਾ ਨੂੰ, ਜੋਤ ਸਰੂਪ ਨੂੰ ਨੇਕਲੰਕ ਕਿਹਾ ਗਿਆ ਹੈ, ਕਿਸੇ ਇਨਸਾਨ ਨੂੰ ਨੇਕਲੰਕ ਨਹੀਂ ਕਿਹਾ ਗਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਨੇਕਲੰਕ ਨਾਰਾਇਣ ਨਾਰਾਇਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਦਿ ਜੁਗਾਦਿ ਜੁਗ ਚੌਕੜੀ ਨਿਰਗੁਣ ਨੂਰ ਜੋਤ ਜੋਤ ਚਮਕਾਉਣਾ। ਤੇ ਹੁਣ ਉਹਦਾ ਕਿਹੜਾ ਸਰੂਪ ਹੈ? ਗੋਬਿੰਦ ਤੇ ਗੋਬਿੰਦ ਦੀ ਤਾਰ ਪੂਰਨ ਆਇਆ ਬਦਲ।
ਗੋਬਿੰਦ ਦੀ ਤਾਰ ਪੂਰਨ ਆਇਆ ਬਦਲ, ਪੂਰਨ ਪੂਰਨ ਰੂਪ ਬਦਲਾਈ। ਉਹਦੇ ਇਸ ਵੇਲੇ ਉਹਦਾ ਸਰੂਪ ਜਿਹੜਾ ਤੁਸੀਂ ਦੇਖ ਰਹੇ ਹੋ, ਉਹਦਾ ਪੂਰਨ ਸਤਿਗੁਰੂ ਦੇ ਰੂਪ ਵਿੱਚ ਉਹਦਾ ਸਰੂਪ ਹੈ। ਕੋਈ ਬੋਲਣ 'ਚ ਗਲਤੀ ਹੋ ਗਈ ਹੋਵੇ, ਪੜ੍ਹਨ 'ਚ, ਤੇ ਸੱਚੇ ਪਾਤਸ਼ਾਹ ਕੋਲ ਮਾਫੀ ਦਾ ਜਾਚਕ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ।